ਕਿਵੇਂ ਆ ਹਰਮੀਤ, ਕੀ ਬਣਾਉਂਦਾ ਫਿਰਦਾ ਓਏ?
ਕੁਛ ਨਹੀਂ, ਆਇਆ ਮੰਮੀ, ਬੱਕਰੀਆਂ ਵੇਖੀਏ।
ਬੱਕਰੀਆਂ ਵੇਖ ਲਾ, ਆ ਜਾ। ਬਰੋਲਾ ਆਇਆ ਹਨਾ ਪੂਰਾ।
ਬੱਕਰੀਆਂ ਤਾਂ
ਆਹ ਬੱਕਰੀਆਂ ਖੜੀਆਂ ਆਪਣੀਆਂ।
ਬੱਕਰੀਆਂ ਤਾਂ ਸੋਹਣੀਆਂ।
ਹੈਂ?
ਬੱਕਰੀਆਂ ਤਾਂ ਸੋਹਣੀਆਂ।
ਧੰਨਵਾਦ ਜੀ, ਸੋਹਣੀਆਂ ਤਾਂ ਬੱਕਰੀਆਂ। ਵੇਖੀ ਚੱਲ, ਖਾਈ ਜਾਂਦੀਆਂ ਨੀਰਾ।
ਆਹ ਕੀ ਖੋਪੜੀ ਜਿਹੀ ਰੱਖੀ ਆ?
ਹੈਂ?
ਆਹ ਕੀ ਖੋਪੜੀ ਜਿਹੀ ਰੱਖੀ ਆ?
ਆਹ ਖੋਪੜੀ ਆ, ਸੱਚੀ ਹੋਇਆ ਕੀ ਪਿਆ? ਤੈਨੂੰ ਪਤਾ ਹੀ ਨਹੀਂ ਹੈਂ? ਤੇ ਤੂੰ ਤਾਂ ਹੱਥ ਲਾਈ ਜਾਂਦਾ ਖੋਪੜੀ ਨੂੰ। ਇਹ ਨੂਣ ਆ ਕਾਲਾ।
ਠੀਕ ਆ।
ਮਟਕੇ ਵਾਲਾ ਕਾਲਾ ਨਮਕ, ਬੱਕਰੀਆਂ ਚੱਟਦੀਆਂ ਇਹਨੂੰ।
ਠੀਕ ਆ।
ਬੱਕਰੀਆਂ ਚੱਟ ਚੱਟ ਕੇ ਟੋਏ ਪਾਏ ਪਏ ਵਿੱਚ ਇਹਦੇ।
ਇਹਦੇ ਨਾਲ ਕੀ ਹੁੰਦਾ?
ਇਹਦੇ ਨਾਲ ਹਾਜ਼ਮਾ ਦਰੁਸਤ ਹੁੰਦਾ।
ਅੱਛਾ।
ਪਾਣੀ ਪੀਂਦੀਆਂ ਰੱਜ ਕੇ, ਫਿਰ ਨੀਰਾ ਖਾਂਦੀਆਂ ਫੁੱਲ, ਢਿੱਡ ਭਰ ਜਾਂਦਾ, ਛੈਣਕ ਬਣੀ ਰਹਿੰਦੀ ਆ। ਵੇਖ, ਚਮਕਦੀਆਂ ਨਾ ਬੱਕਰੀਆਂ।
ਹਾਂ ਹਾਂ।
ਇਹੀ ਗੁਣ ਆ ਇਹਦੇ ਵਿੱਚ, ਨੂਣ ਦੇ ਵਿੱਚ, ਖੋਪੜੀ 'ਚ।